ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਇੱਕ ਉਹ ਵਿਸ਼ਾ ਹੈ ਜਿਸ ਦੀ ਆਪਾਂ ਸਾਂਝ ਪਾ ਰਹੇ ਹਾਂ, ਜੋ ਸਾਡੇ ਹਰ ਇੱਕ ਦੇ ਜੀਵਨ ਦੇ ਨਾਲ ਸੰਬੰਧ ਰੱਖਦਾ ਹੈ। ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਕੋਈ ਸਮਾਂ ਇਸ ਤਰ੍ਹਾਂ ਦਾ ਹੈ ਜਦੋਂ ਅਸੀਂ ਦੁੱਖ ਵਿੱਚ ਹਾਂ। ਇਹ ਸਮਾਂ ਜੋ ਦੁੱਖ ਦਾ ਹੈ, ਸਾਰਿਆਂ ਦੇ ਜੀਵਨ ਵਿੱਚ ਆਉਂਦਾ ਹੈ। ਪਾਤਸ਼ਾਹ ਨੇ ਤਾਂ ਹੀ ਕਿਹਾ ਕਿ ਦੁੱਖ ਸੁੱਖ ਦੋਨੋਂ ਸਾਡੇ ਜੀਵਨ ਦੇ ਅੰਗ ਨੇ। ਜਦੋਂ ਅਸੀਂ ਦੁਖੀ ਹੁੰਦੇ ਹਾਂ, ਫਿਰ ਅਸੀਂ ਉਹ ਆਸਰਾ ਭਾਲਦੇ ਹਾਂ ਜਿੱਥੋਂ ਸਾਨੂੰ ਸੁੱਖ ਮਿਲ ਜਾਏ। ਜੇ ਅਸੀਂ ਬਿਮਾਰ ਹਾਂ, ਅਸੀਂ ਡਾਕਟਰ ਕੋਲ ਭੱਜਦੇ ਹਾਂ। ਸਾਨੂੰ ਲੱਗਦਾ ਕਿ ਜੋ ਡਾਕਟਰ ਸਾਨੂੰ ਦਵਾਈ ਦਊਗਾ, ਉਹਦੇ ਨਾਲ ਸਾਡਾ ਜਿਹੜਾ ਰੋਗ ਆ ਦੂਰ ਹੋ ਜਾਊਗਾ। ਚਲੋ, ਇਹ ਇੱਕ ਹੋਰ ਅਲੱਗ ਵਿਸ਼ਾ ਹੈ। ਇਸ 'ਤੇ ਬਹੁਤ ਵੱਡੀ ਵਿਚਾਰ ਕੀਤੀ ਜਾ ਸਕਦੀ ਹੈ ਕਿ ਜੋ ਅੱਜ ਦੇ ਇਹ ਡਾਕਟਰਸ ਦੀਆਂ ਦਵਾਈਆਂ ਨੇ, ਉਹ ਕਿੱਡਾ ਬਿਜ਼ਨਸ ਬਣਿਆ ਹੋਇਆ। ਅਸੀਂ ਇੱਕ ਚੀਜ਼ ਦੀ ਦਵਾਈ ਲੈਂਦੇ ਹਾਂ ਤਾਂ ਸਾਨੂੰ ਦੂਸਰੀ ਬਿਮਾਰੀ ਸ਼ੁਰੂ ਹੋ ਜਾਂਦੀ ਆ, ਉਹਨਾਂ ਦੇ ਕਿੰਨੇ ਸਾਈਡ ਇਫੈਕਟ ਹੋ ਜਾਂਦੇ ਨੇ, ਜਦੋਂ ਕਿ ਸਾਡਾ ਜਿਹੜਾ ਪਹਿਲਾ ਰੋਗ ਆ ਉਹ ਵੀ ਅਜੇ ਦੂਰ ਨਹੀਂ ਹੋਇਆ ਹੁੰਦਾ। ਅਸੀਂ ਵਾਰ-ਵਾਰ ਵੀਰ ਰਾਮ ਸਿੰਘ ਜੀ ਹੋਣਾਂ ਦੇ ਮੁਖ ਤੋਂ ਸੁਣਦੇ ਹਾਂ ਕਿ ਜੋ ਗੁਰਬਾਣੀ ਗਾਈਏ, ਅਸੀਂ ਗੁਰਬਾਣੀ ਦਾ ਗਾਇਨ ਸੁਣੀਏ, ਤਾਂ ਇਹਦੇ ਨਾਲ ਸਾਡੇ ਦੁੱਖ ਰੋਗ ਘਟਣੇ ਸ਼ੁਰੂ ਹੋ ਜਾਂਦੇ ਨੇ ਅਤੇ ਹੌਲੀ ਹੌਲੀ ਬਿਲਕੁਲ ਖਤਮ ਹੋ ਜਾਂਦੇ ਨੇ ਅਤੇ ਕੋਈ ਇਸ ਦਵਾਈ ਦਾ ਸਾਈਡ ਇਫੈਕਟ ਵੀ ਨਹੀਂ, ਬਲਕਿ ਇਸ ਦਵਾਈ ਦਾ ਤਾਂ ਇੱਕ ਚੰਗਾ ਅਸਰ ਹੈ ਕਿ ਅਸੀਂ ਆਪਣੇ ਦੁੱਖ ਨੂੰ ਦੂਰ ਕਰਨ ਦੇ ਲਈ ਗੁਰਬਾਣੀ ਨਾਲ ਜੁੜੇ ਸੀ, ਫਿਰ ਸਾਡਾ ਗੁਰਬਾਣੀ ਨਾਲ ਪ੍ਰੇਮ ਪੈ ਗਿਆ। ਜਿਸ ਤਰ੍ਹਾਂ ਆਪ ਸਭ ਜੋ ਭਾਈ ਹਰਦਿਆਲ ਸਿੰਘ ਜੀ ਹੋਣਾਂ ਨੂੰ, ਜਿਹੜੇ ਮੋਢੀ ਨੇ ਸਰਬ ਰੋਗ ਕਾ ਔਖਦ ਨਾਮ ਦੇ, ਜੋ ਆਪ ਨੇ ਉਹਨਾਂ ਨੂੰ ਸੁਣਿਆ ਹੋਏਗਾ ਕਿ ਉਹਨਾਂ ਨੇ ਪਹਿਲਾਂ ਅੱਗੇ ਰੋਗਾਂ ਦੇ ਨਿਵਾਰਨ ਲਈ ਤੁਕਾਂ ਦੀ ਗਾਈਡ ਸ਼ੁਰੂ ਕੀਤੀ ਸੀ ਅਤੇ ਹੁਣ ਉਹਨਾਂ ਨੇ ਭਗਤੀ ਦੇ ਮਾਰਗ ਦੀ ਗਾਈਡ ਸ਼ੁਰੂ ਕੀਤੀ ਹੈ, ਕਿਉਂਕਿ ਉਹ ਆਪਣਾ ਦੁੱਖ ਦੂਰ ਕਰਨ ਲਈ ਗੁਰਬਾਣੀ ਨਾਲ ਜੁੜੇ ਸੀ। ਫਿਰ ਹੌਲੀ ਹੌਲੀ ਉਹਨਾਂ ਦਾ ਵੀ ਪ੍ਰੇਮ ਗੁਰਬਾਣੀ ਨਾਲ ਪੈ ਗਿਆ ਅਤੇ ਹੁਣ ਉਹ ਗੁਰਬਾਣੀ ਨੂੰ ਭਗਤੀ ਮਾਰਗ ਦੇ ਲਈ ਕਹਿੰਦੇ ਨੇ ਕਿ ਸਾਨੂੰ ਗੁਰਬਾਣੀ ਨਾਲ ਜੁੜਨਾ ਚਾਹੀਦਾ।
ਭਾਈ ਸਾਹਿਬ ਇਕੱਲੇ ਨਹੀਂ, ਬਹੁਤ ਸੰਗਤ ਇੱਦਾਂ ਦੀ ਹੋਏਗੀ, ਸ਼ਾਇਦ ਸਾਨੂੰ ਉਹਨਾਂ ਬਾਰੇ ਨਹੀਂ ਪਤਾ ਹੈ। ਸੰਗਤ ਜੀ, ਜੋ ਗੁਰਬਾਣੀ ਹੈ ਉਹ ਵਾਕਿਆ ਦੇ ਵਿੱਚ ਹੀ ਸਾਡਾ ਦੁੱਖ ਰੋਗ ਖਤਮ ਕਰ ਦਿੰਦੀ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਅੱਜ ਗੁਰਬਾਣੀ ਦੇ ਵਿੱਚੋਂ ਹੀ ਤੁਕਾਂ ਲੈ ਕੇ ਕਰਾਂਗੇ। ਇਹ ਗੱਲ ਦਾਸੀ ਨੇ ਆਪ ਜੀ ਨਾਲ ਕਾਫੀ ਵਾਰ ਦੁਹਰਾਈ ਹੈ ਕਿ ਦਾਸੀ ਦੇ ਜੀਵਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਮਾਂ ਵਾਰੀ-ਵਾਰੀ ਆਇਆ ਜਿੱਥੇ ਦਾਸੀ ਨੇ ਗੁਰਬਾਣੀ ਦਾ ਆਸਰਾ ਲਿਆ ਤੇ ਉਹ ਰੋਗ ਦੂਰ ਹੋ ਗਏ। ਇਸ ਸਮੇਂ ਦਾਸੀ ਆਪਣੇ ਇਸ ਜਿਹੜੀ ਹੈਗੀ ਹੈ ਪੂਰੀ ਕਹਾਣੀ ਨੂੰ ਨਹੀਂ ਦੱਸਣਾ ਚਾਹੁੰਦੀ ਇਸ ਨੂੰ, ਕਿਉਂਕਿ ਇਹ ਪ੍ਰਾਈਵੇਸੀ ਹੈ, ਹੈ ਨਾ। ਤੇ ਪਰ ਕੋਈ ਸਮਾਂ ਆਊਗਾ ਤਾਂ ਆਪ ਨੂੰ ਪੂਰੀ ਵਿਸਥਾਰ ਦੇ ਵਿੱਚ ਦੱਸ ਸਕਾਂਗੀ। ਪਰ ਇਹ ਯਕੀਨ ਜਾਣਿਓ, ਇਹ ਯਕੀਨ ਜਾਣਿਓ ਕਿ ਜੋ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਨਾਮ ਦੇ ਨਾਲ ਜੁੜਦੇ ਹਾਂ, ਸਾਡੇ ਦੁੱਖ ਤੇ ਰੋਗ ਜੜ੍ਹ ਤੋਂ ਖਤਮ ਹੋ ਜਾਂਦੇ ਨੇ। ਫਿਰ ਆਪ ਜੀ ਕਹੋਗੇ ਕਿ ਅਸੀਂ ਹਾਂ ਦੇਖਦੇ ਹਾਂ ਜਦੋਂ ਕੈਂਪ ਲੱਗਦੇ ਨੇ ਕਿ ਕੁਛ ਭੈਣਾਂ ਭਰਾਵਾਂ ਦੇ ਦੁੱਖ ਦੂਰ ਹੋ ਜਾਂਦੇ ਨੇ, ਪਰ ਸਾਰਿਆਂ ਦੇ ਨਹੀਂ। ਇਹ ਸੰਗਤ ਜੀ ਸਾਡੇ, ਜਿਸ ਤਰ੍ਹਾਂ ਵੀਰ ਜੀ ਵੀ ਕਹਿੰਦੇ ਨੇ, ਵੀਰ ਰਾਮ ਸਿੰਘ ਜੀ, ਕਿ ਸਾਡੇ ਜਿਹੜੇ ਹੈਗੇ ਨੇ ਪਿਛਲੇ ਕਰਮਾਂ ਤੋਂ ਚਲੇ ਆ ਰਹੇ ਪਾਪਾਂ ਦੇ ਬੈਲੈਂਸ ਨੇ। ਜਿਵੇਂ ਜਿਵੇਂ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਨਾਮ ਦੇ ਨਾਲ ਜੁੜਦੇ ਹਾਂ, ਸਾਡਾ ਉਹ ਪਾਪਾਂ ਦਾ ਬੈਲੈਂਸ ਘਟਣਾ ਸ਼ੁਰੂ ਹੋ ਜਾਂਦਾ। ਕਰਦਿਆਂ ਕਰਦਿਆਂ ਇੱਕ ਦਿਨ ਉਹ ਜ਼ੀਰੋ 'ਤੇ ਆ ਜਾਂਦਾ, ਫਿਰ ਸਾਨੂੰ ਉੱਧਰੋਂ ਆਰਾਮ ਆਉਣਾ ਸ਼ੁਰੂ ਹੋ ਜਾਂਦਾ। ਹਰ ਇੱਕ ਦਾ ਆਪਣਾ ਇਹ ਪਾਪਾਂ ਦਾ, ਪੂਰਬਲੇ ਕਰਮਾਂ ਦਾ ਬੈਲੈਂਸ ਅਲੱਗ-ਅਲੱਗ ਹੈ, ਕਿਸੇ ਦਾ ਕਿਸੇ ਨਾਲ ਮੈਚ ਨਹੀਂ ਕਰ ਸਕਦਾ। ਹੋ ਸਕਦਾ ਕਿਸੇ ਦਾ ਥੋੜ੍ਹਾ ਹੈ, ਉਹਨਾਂ ਨੂੰ ਛੇਤੀ ਆਰਾਮ ਆ ਗਿਆ, ਕਿਸੇ ਦਾ ਜ਼ਿਆਦਾ ਹੈ, ਉਹਨਾਂ ਨੂੰ ਹੌਲੀ ਹੌਲੀ ਆਰਾਮ ਆਉਂਦਾ। ਆਪ ਜੀ ਅਗਰ ਇਸ ਜੋ ਆਪਾਂ ਆਹ ਆਡੀਓ ਦੀ ਗੱਲ ਕਰ ਰਹੇ ਹਾਂ, ਇਹਨੂੰ ਸਿਰੇ ਤੱਕ ਸੁਣਿਓ। ਜਦੋਂ ਦਾਸੀ ਕਹਿੰਦੀ ਹੈ ਕਿ ਇਹਨੂੰ ਅੰਤ ਤੱਕ ਸੁਣਿਓ, ਆਪਣਾ ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ ਕਿ ਸਾਨੂੰ ਇਹਦੇ ਕੋਈ ਵਿਊਜ਼ ਚਾਹੀਦੇ ਨੇ ਜਾਂ ਆਪਾਂ ਇਹਨਾਂ ਜੋ ਚੈਨਲ ਦੇ ਆਪਾਂ ਕਰਦੇ ਆ, ਆਪਾਂ ਨੂੰ ਇਹਨਾਂ ਤੋਂ ਕੋਈ ਮਤਲਬ ਕੋਈ ਇਨਕਮ ਚਾਹੀਦੀ ਆ, ਇੱਦਾਂ ਦਾ ਕੋਈ ਚੱਕਰ ਨਹੀਂ ਹੈ। ਕੋਈ ਵਿਊਜ਼ ਦਾ ਚੱਕਰ ਨਹੀਂ, ਕੋਈ ਇਨਕਮ ਦਾ ਚੱਕਰ ਨਹੀਂ। ਇੱਕ ਸਿੱਧਾ ਮਕਸਦ ਹੈ ਕਿ ਜੋ ਪਾਤਸ਼ਾਹ ਨੇ ਆਪ ਕੁਛ ਸੋਝੀ ਬਖਸ਼ੀ ਹੈ ਕਿ ਗੁਰਬਾਣੀ ਸਾਡੇ ਲਈ ਕਿਸ ਤਰ੍ਹਾਂ ਅਮੋਲ ਖਜ਼ਾਨਾ ਹੈ, ਇਹਦੀ ਸੰਗਤ ਦੇ ਨਾਲ ਸਾਂਝ ਪਾਈ ਜਾ ਸਕੇ। ਜੋ ਵੀਰ ਭੈਣ ਦੁਖੀ ਹਨ, ਉਹ ਗੁਰਬਾਣੀ ਤੋਂ ਲਾਹਾ ਲੈ ਸਕਣ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਖੁਸ਼ੀਆਂ ਆ ਸਕਣ, ਉਹ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰ ਸਕਣ।
ਗੁਰਬਾਣੀ ਦੇ ਵਿੱਚ ਬਹੁਤ ਤੁਕਾਂ ਨੇ ਜੋ ਸਾਨੂੰ ਭਰੋਸਾ ਦਿਵਾਉਂਦੀਆਂ ਨੇ। ਵੀਰ ਰਾਮ ਸਿੰਘ ਜੀ ਹਰ ਰੋਜ਼ ਉਹਨਾਂ ਦਾ ਗਾਇਨ ਕਰਦੇ ਨੇ। ਇਹਨਾਂ ਨੇ ਆਪਣੇ ਚੈਨਲ ਤੇ ਬਾਕਾਇਦਾ ਆਡੀਓ ਬਣਾ ਕੇ ਪਾਈਆਂ ਹੋਈਆਂ ਨੇ, ਆਪ ਜੀ ਉਹ ਸਾਰੇ ਸ਼ਬਦਾਂ ਦਾ ਗਾਇਨ ਸੁਣ ਸਕਦੇ ਹੋ। ਪਰ ਜੋ ਅੱਜ ਆਪਾਂ ਗੁਰਬਾਣੀ ਦੇ ਆਧਾਰ ਤੇ ਵਿਚਾਰ ਕਰ ਰਹੇ ਹਾਂ, ਉਹ ਹੈ ਕਿ ਅਸੀਂ ਕਿਸ ਤਰ੍ਹਾਂ ਜਦੋਂ ਅਸੀਂ ਅੱਕ ਜਾਂਦੇ ਹਾਂ, ਸਾਰੇ ਇਲਾਜ ਕਰਾ ਕੇ ਸਾਨੂੰ ਕਿਤੋਂ ਆਰਾਮ ਨਹੀਂ ਆਉਂਦਾ, ਤਾਂ ਅਸੀਂ ਸੋਚਦੇ ਹਾਂ ਕਿ ਹੁਣ ਕੀ ਕਰੀਏ। ਬਿਲਕੁਲ ਵੀ ਮਨ ਡੁਲਾਉਣ ਦੀ ਜਾਂ ਹੌਸਲਾ ਛੱਡਣ ਦੀ ਲੋੜ ਨਹੀਂ। ਸਾਨੂੰ ਗੁਰੂ ਸਾਹਿਬ ਦੱਸ ਰਹੇ ਨੇ, ਸਾਨੂੰ ਗੁਰੂ ਸਾਹਿਬ ਸੱਚਾਈ ਦੱਸ ਰਹੇ ਨੇ ਗੁਰਬਾਣੀ ਦੀ। ਪਾਤਸ਼ਾਹ ਕਹਿੰਦੇ ਨੇ, ਆਨ ਉਪਾਵ ਸਗਰ ਕੀਏ, ਨਹਿ ਦੂਖ ਸਾਕੈ ਲਾਹੇ। ਕਹਿੰਦੇ ਸਾਰੇ ਉਪਾਵ ਕਰਕੇ ਦੇਖ ਲਏ, ਸਾਰੀਆਂ ਦਵਾਈਆਂ ਖਾ ਕੇ ਦੇਖ ਲਈਆਂ, ਕਿਸੇ ਨਾਲ ਦੁੱਖ ਦੂਰ ਨਹੀਂ ਹੋਇਆ। ਫਿਰ ਕਿਵੇਂ ਦੂਰ ਹੋਇਆ? ਭਜ ਸਰਨ ਸਾਧੂ ਨਾਨਕਾ, ਮਿਲ ਗੋਬਿੰਦੈ ਗਾਹੇ। ਸਾਧੂ ਕੌਣ ਹੈ? ਜਿਸ ਨੇ ਆਪਣੇ ਆਪ ਨੂੰ ਸਾਧ ਲਿਆ ਹੈ, ਜੋ ਸਾਨੂੰ ਗੁਰਬਾਣੀ ਦੇ ਲੜ ਲਾ ਰਹੇ ਨੇ, ਉਹੀ ਸਾਧੂ ਨੇ ਜੋ ਸਾਨੂੰ ਗੁਰੂ ਬਾਰੇ ਦੱਸ ਰਹੇ ਨੇ। ਹੁਣ ਵੀਰ ਰਾਮ ਸਿੰਘ ਜੀ ਸਾਨੂੰ ਦੱਸ ਰਹੇ ਨੇ ਨਾ ਕਿ ਅਸੀਂ ਬਾਣੀ ਗਾਈਏ। ਉਹ ਕਹਿੰਦੇ ਵੀ ਜੇ ਕਿਤੋਂ ਵੀ ਰੋਗ ਠੀਕ ਨਹੀਂ ਹੋਇਆ ਤਾਂ ਸਭ ਤੋਂ ਆਖਰੀ ਇਲਾਜ ਹੈ ਕਿ ਗੁਰਬਾਣੀ ਗਾਈਏ, ਪਰਮੇਸ਼ਰ ਦੇ ਗੁਣ ਗਾਈਏ, ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਇਸ ਤਰ੍ਹਾਂ ਸਾਡਾ ਦੁੱਖ ਦੂਰ ਹੋ ਜਾਊਗਾ। ਫਿਰ ਪਾਤਸ਼ਾਹ ਕਹਿੰਦੇ ਨੇ, ਪਾਤਸ਼ਾਹ ਕਹਿੰਦੇ, ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਕਹਿੰਦੇ ਸਾਰੇ ਹੀ ਜਿਹੜੇ ਉਪਾਵ ਸੀ, ਸਾਰੀਆਂ ਹੀ ਦਵਾਈਆਂ, ਸਾਰੇ ਡਾਕਟਰਾਂ ਨੂੰ ਛੱਡ ਦਿੱਤਾ। ਫਿਰ ਕੀ ਕੀਤਾ? ਤਾਪ ਪਾਪ ਸਭ ਮਿਟੇ ਰੋਗ, ਸੀਤਲ ਮਨ ਭਇਆ। ਕਹਿੰਦੇ ਫਿਰ ਸਾਰੇ ਤਾਪ ਮਿਟ ਗਏ, ਪਾਪ ਮਿਟ ਗਏ, ਸਾਰੇ ਰੋਗ ਮਿਟ ਗਏ, ਜਦੋਂ ਦਵਾਈ ਬਣਾ ਲਿਆ ਨਾਮ ਨੂੰ। ਸਰੀਰ ਦੇ ਰੋਗ ਤਾਂ ਗਏ ਹੀ ਗਏ, ਮਨ ਨੂੰ ਵੀ ਸੀਤਲਤਾ ਮਿਲ ਗਈ, ਮਨ ਵੀ ਸ਼ਾਂਤ ਹੋ ਗਿਆ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ।
ਫਿਰ ਨਾਮ ਦਾਰੂ ਲੈਣ ਨਾਲ ਕੀ ਹੋਇਆ? ਤਾਪ ਪਾਪ ਸਭ ਮਿਟੇ ਰੋਗ, ਸੀਤਲ ਮਨ ਭਇਆ। ਇਹ ਹੁਣ ਸਾਡੀ ਆਪਣੀ ਸੰਗਤ ਜੀ ਸਮਝ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ। ਮੱਥਾ ਟੇਕਣ ਦਾ ਭਾਵ ਕਿ ਆਪਣੀ ਮੱਤ ਗੁਰੂ ਜੀ ਤੇਰੇ ਚਰਨਾਂ 'ਚ ਰੱਖ ਦਿੱਤੀ ਤੇ ਤੇਰੀ ਮੱਤ ਲੈਣ ਲੱਗੇ ਹਾਂ। ਫਿਰ ਇਹ ਗੁਰਬਾਣੀ ਸਾਨੂੰ ਗੁਰੂ ਦੀ ਮੱਤ ਦੇ ਰਹੀ ਆ, ਫਿਰ ਸਾਨੂੰ ਇਹ ਮੱਤ ਲੈਣੀ ਬਣਦੀ ਹੈ, ਕਿਉਂਕਿ ਸਾਡੇ ਗੁਰੂ ਦੀ ਮੱਤ ਹੈ। ਗੁਰੂ ਪਰਮੇਸ਼ਰ, ਗੁਰ ਆਪ ਪਰਮੇਸ਼ਰ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਸ਼ਲੋਕ, ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ, ਨਾਨਕ ਟੇਕ ਗੋਪਾਲ ਕੀ ਗੋਵਿੰਦ ਸੰਕਟ ਮੋਚ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਸਿਮਰਿਆ, ਬਾਣੀ ਨੂੰ ਗਾਇਆ, ਮਨ ਤੇ ਤਨ ਦੋਨੋਂ ਸੁਖੀ, ਹੋਰ ਕਿਸੇ ਤਰ੍ਹਾਂ ਦੀ ਚਿੰਤਾ ਸੋਚ ਸਭ ਖਤਮ ਹੋ ਗਈ। ਨਾਨਕ ਜੀ ਕਹਿੰਦੇ ਇੱਕ ਉਸ ਪਰਮੇਸ਼ਰ ਦਾ ਆਸਰਾ ਲਿਆ ਜੋ ਧਰਤੀ ਦਾ ਪਾਲਣਹਾਰ ਹੈ, ਉਹੀ ਸਾਡੇ ਸਾਰੇ ਸੰਕਟ ਖਤਮ ਕਰਨ ਵਾਲਾ ਹੈ। ਜਿਸ ਤਰ੍ਹਾਂ ਆਪਾਂ ਅੱਗੇ ਇੱਕ ਦਿਨ ਵੀਡੀਓ ਸਾਂਝੀ ਕੀਤੀ ਸੀ ਨਾ, ਆਡੀਓ ਵਿੱਚ ਆਪਾਂ ਸਾਂਝ ਪਾਈ ਸੀ ਨਾ ਕਿ ਕਿਸ ਤਰ੍ਹਾਂ ਸਾਡੀ ਧਰਤੀ ਵਰਗੀਆਂ ਹੋਰ 2 ਟ੍ਰਿਲੀਅਨ ਗਲੈਕਸੀਜ਼ ਨੇ, ਉਹਦੇ ਤੋਂ ਪਤਾ ਨਹੀਂ ਹੋਰ ਕਿੰਨੇ ਤਾਰੇ, ਕਿੰਨੇ ਬ੍ਰਹਿਮੰਡ, ਕਿੰਨਾ ਕੁਛ ਹੈ। ਉਹ ਸਭ ਦੀ ਸਾਰ ਪਰਮੇਸ਼ਰ ਆਪ ਕਰ ਰਿਹਾ ਹੈ। ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਦੀ, ਪੱਥਰ ਤੋਂ ਲੈ ਕੇ ਜਾਨਵਰ, ਜੀ ਜੰਤੂ, 42 ਲੱਖ ਜੂਨ ਪਾਣੀ ਦੇ ਅੰਦਰ, 42 ਲੱਖ ਪਾਣੀ ਤੋਂ ਬਾਹਰ, ਸਭ ਦੀ ਸਾਰ ਲੈਂਦਾ, ਸਭ ਦਾ ਦੁੱਖ ਸੁੱਖ ਜਾਣਦਾ, ਫਿਰ ਸਾਡੀ ਕਿਵੇਂ ਨਹੀਂ ਜਾਣਦਾ? ਹਰ ਇੱਕ ਹੈਰਾਨੀ ਦੀ ਗੱਲ ਦੇਖੋ ਕਿ ਉਹਦਾ ਇੰਨਾ ਪਸਾਰਾ ਹੁੰਦਿਆਂ ਵੀ ਉਹ ਹਰ ਇੱਕ ਦੀ ਸਾਰ ਕਰਦਾ। ਕਦੇ ਅਜਮਾ ਕੇ ਦੇਖ ਲਿਓ ਕਿ ਇਸ ਤਰ੍ਹਾਂ ਹੋਏ ਕਿ ਹੁਣ ਕੌਣ ਸਾਡਾ ਆਸਰਾ ਬਣੇ, ਉਹਦਾ ਨਾਮ ਜਪਣਾ ਸ਼ੁਰੂ ਕਰ ਦਿਓ, ਵਾਹਿਗੁਰੂ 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 ਵਾਹਿਗੁਰੂ। ਪਤਾ ਨਹੀਂ ਲੱਗੇਗਾ ਕਿ ਕਿਸ ਸਮੇਂ ਆਪ ਉਸ ਸੰਕਟ ਚੋਂ ਬਿਲਕੁਲ ਸੇਫ ਲੰਘ ਗਏ।
ਗੁਰੂ ਅਰਜਨ ਪਾਤਸ਼ਾਹ ਨੇ ਵੀ 2-3 ਦਫਾ ਬਾਣੀ ਦੇ ਵਿੱਚ ਲਿਖਿਆ, ਇੱਕ 2-3 ਦਫਾ ਆਇਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਾਪ ਹੋਇਆ ਤਾਂ ਅਸੀਂ ਸਿਰਫ ਪਰਮੇਸ਼ਰ ਦਾ ਨਾਮ ਜਪਿਆ, ਹੋਰ ਕੋਈ ਉਪਾਅ ਨਹੀਂ ਕੀਤਾ। ਜਦੋਂ ਉਹ ਸੁਲਵੀ, ਮੈਨੂੰ ਕਈ ਦਫਾ ਗੱਲ ਕਰਦੇ ਯਾਦ ਭੁੱਲ ਜਾਂਦਾ, ਸੁਲਵੀ ਹੈਗਾ ਮੇਰੇ ਖਿਆਲ 'ਚ ਉਹ ਜਿਹੜਾ ਘੋੜੇ 'ਤੇ ਚੜ੍ਹ ਕੇ ਆਇਆ, ਤਾਂ ਪਹਿਲਾਂ ਕਿਹਾ ਸਿੱਖਾਂ ਨੇ ਕਿ ਉਹਦੇ ਵੱਲ ਆਪਾਂ ਸੁਨੇਹਾ ਭੇਜੀਏ ਵੀ ਉਹ ਸਾਡੇ 'ਤੇ ਚੜ੍ਹ ਕੇ ਨਾ ਆਏ, ਜਾਂ ਦੋ ਬੰਦੇ ਭੇਜੀਏ। ਤਾਂ ਪਾਤਸ਼ਾਹ ਨੇ ਕਿਹਾ ਵੀ ਅਸੀਂ ਨਾ ਬੰਦੇ ਭੇਜਣੇ ਨੇ, ਨਾ ਚਿੱਠੀ ਪੱਤਰ ਭੇਜਣਾ, ਅਸੀਂ ਸਿਰਫ ਉਸ ਪਰਮੇਸ਼ਰ ਦਾ ਨਾਮ ਜਪਣਾ, ਉਹਨੂੰ ਪਰਮੇਸ਼ਰ ਨੂੰ ਧਿਆਉਣਾ। ਤਾਂ ਉਹ ਜਿਹੜਾ ਸੁਲਵੀ ਖਾਨ ਸੀ ਉਹ ਆਇਆ ਚੜ੍ਹ ਕੇ, ਪਰ ਰਸਤੇ 'ਚ ਆਪਣੇ ਦੋਸਤ ਦਾ ਭੱਠਾ ਦੇਖਣ ਲਈ ਠਹਿਰਿਆ, ਤਾਂ ਉੱਥੇ ਉਹਦਾ ਘੋੜਾ ਉਹਦੇ ਸਮੇਤ ਹੀ ਭੱਠੇ ਦੇ ਵਿੱਚ ਛਾਲ ਮਾਰ ਗਿਆ, ਉੱਥੇ ਹੀ ਉਹ ਸੜ ਕੇ ਰਾਸ ਹੋ ਗਿਆ। ਸਾਨੂੰ ਬਹੁਤ ਜਗ੍ਹਾ 'ਤੇ ਇਸ ਤਰ੍ਹਾਂ ਦੀਆਂ ਉਦਾਹਰਨਾਂ ਮਿਲਦੀਆਂ ਨੇ ਜਿੱਥੇ ਅਸੀਂ ਸੰਕਟ ਵਿੱਚ ਹਾਂ, ਦੁੱਖ ਵਿੱਚ ਹਾਂ, ਰੋਗ ਵਿੱਚ ਹਾਂ, ਅਸੀਂ ਪਰਮੇਸ਼ਰ ਨੂੰ ਧਿਆਈਏ, ਪਰਮੇਸ਼ਰ ਦਾ ਨਾਮ ਜਪੀਏ, ਅਸੀਂ ਗੁਰਬਾਣੀ ਗਾਈਏ, ਤਾਂ ਸਾਡਾ ਕੋਈ ਵੀ ਦੁੱਖ ਇਸ ਤਰ੍ਹਾਂ ਦਾ ਨਹੀਂ ਜਿਹੜਾ ਦੂਰ ਨਹੀਂ ਹੋ ਸਕੂਗਾ। ਜਦੋਂ ਅਸੀਂ ਦੁੱਖ ਵਿੱਚ ਹੁੰਦੇ ਹਾਂ ਨਾ, ਅਰਦਾਸ ਸਾਡੇ ਮਨ ਦੀ ਬਹੁਤ ਗਹਿਰਾਈ ਚੋਂ ਨਿਕਲਦੀ ਆ। ਅਰਦਾਸ ਹਮੇਸ਼ਾ ਆਪ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਆਪਣਾ ਦੁੱਖ ਆਪ ਦੱਸ ਸਕਦੇ ਹਾਂ ਪਰਮੇਸ਼ਰ ਨੂੰ। ਕੋਈ ਸਾਡਾ ਦੁੱਖ ਸਾਡੇ ਵਾਂਗ ਨਹੀਂ ਦੱਸ ਸਕਦਾ, ਕਿਉਂਕਿ ਅਸੀਂ ਆਪ ਦੁਖੀ ਹਾਂ। ਸੰਗਤ ਜੀ, ਇਹ ਬਿਲਕੁਲ ਸੱਚੀਆਂ ਗੱਲਾਂ ਨੇ, ਅਜਮਾਈਆਂ ਗੱਲਾਂ ਨੇ। ਆਪ ਜੀ ਜ਼ਰੂਰ ਵਿਸ਼ਵਾਸ ਕਰੋ, ਜ਼ਰੂਰ ਆਪ ਗੁਰਬਾਣੀ ਦੇ ਨਾਲ, ਨਾਮ ਨਾਲ ਜੁੜੋ, ਪ੍ਰੇਮ ਦੇ ਨਾਲ ਜੁੜੋ, ਸ਼ਰਧਾ ਦੇ ਨਾਲ ਜੁੜੋ ਕਿ ਉਹ ਸਾਡਾ ਪਿਤਾ ਹੈ, ਉਹ ਸਾਡੇ ਦੁੱਖ ਸੁੱਖ ਦਾ ਖਿਆਲ ਰੱਖਣ ਵਾਲਾ ਹੈ। ਆਪ ਜੀ ਨੂੰ ਜ਼ਰੂਰ ਆਰਾਮ ਆਏਗਾ। ਕਿਸੇ ਤਰ੍ਹਾਂ ਦੀ ਬਿਮਾਰੀ ਆ, ਕਿਸੇ ਤਰ੍ਹਾਂ ਦਾ ਦੁੱਖ ਆ, ਕਿਸੇ ਤਰ੍ਹਾਂ ਦਾ ਰੋਗ ਆ, ਕੋਈ ਵੀ ਸੰਕਟ ਆ। ਜਿਸ ਤਰ੍ਹਾਂ ਆਪਣੇ ਸੁਖਮਨੀ ਸਾਹਿਬ 'ਚ ਵੀ ਆਉਂਦਾ ਹੈ ਨਾ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਕਈ ਦਫਾ ਅਸੀਂ ਕਿਸੇ ਮਨੁੱਖ ਦਾ ਆਸਰਾ ਲੱਭਦੇ ਹਾਂ, ਪਰ ਪਾਤਸ਼ਾਹ ਕਹਿੰਦੇ ਨੇ ਨਹੀਂ, ਉਹਦਾ ਆਸਰਾ ਲੱਭ ਜਿਹੜਾ ਸਾਰਿਆਂ ਨੂੰ ਆਸਰਾ ਦੇਣ ਵਾਲਾ। ਇੱਕ ਮਹਾਂਪੁਰਸ਼ ਬਹੁਤ ਸੋਹਣੀ ਉਹਨਾਂ ਨੇ ਗੱਲ ਸੁਣਾਈ ਆਪਣੀ ਜ਼ਿੰਦਗੀ ਦੀ। ਉਹ ਕਹਿੰਦੇ ਕਿ ਵੀ ਇਹ ਬਿਲਕੁਲ ਸੱਚੀ ਗੱਲ ਹੈ ਕਿ ਸਾਨੂੰ ਕਿਸੇ ਮਨੁੱਖ ਦਾ ਆਸਰਾ ਨਹੀਂ, ਉਸ ਪਰਮੇਸ਼ਰ ਦਾ ਆਸਰਾ ਲੈਣਾ ਚਾਹੀਦਾ। ਫਿਰ ਉਹ ਪਰਮੇਸ਼ਰ ਹੀ ਕਿਸੇ ਦੇ ਰਾਹੀਂ ਸਾਨੂੰ ਮਦਦ ਭੇਜਦਾ। ਕਹਿੰਦੇ ਇੱਕ ਵਾਰ ਮੈਨੂੰ ਜ਼ਿਆਦਾ ਪਤਾ ਨਹੀਂ ਸੀ ਕਿ ਮੈਂ ਜ਼ਿਆਦਾ ਕਹਿੰਦੇ ਬਾਹਰ ਸੰਨਿਆਸੀਆਂ ਦੀ ਤਰ੍ਹਾਂ ਰਹਿੰਦਾ ਸੀ, ਪਰ ਇੱਕ ਦਫਾ ਮੈਂ ਕਹਿੰਦੇ ਕਿਸੇ ਤੀਰਥ ਸਥਾਨ 'ਤੇ ਜਾਣਾ ਸੀ, ਮੈਨੂੰ ਕਿਸੇ ਨੇ ਟਿਕਟ ਲੈ ਕੇ ਗੱਡੀ ਦੇ ਵਿੱਚ ਬਿਠਾ ਦਿੱਤਾ। ਕਹਿੰਦੇ ਮੈਨੂੰ ਨਹੀਂ ਸੀ ਪਤਾ ਵੀ ਇਹ ਟਿਕਟ ਕਿਸ ਚੀਜ਼ ਦੀ ਆ ਅਤੇ ਕਿਹੜੇ ਮਤਲਬ ਡੱਬੇ ਦੀ ਆ ਜਾਂ ਕਿੱਥੋਂ ਤੱਕ ਦੀ ਆ, ਹੈ ਨਾ। ਕਹਿੰਦੇ ਮੈਂ ਜਿੱਥੇ ਜਾਣਾ ਸੀ ਉੱਥੋਂ ਤੱਕ ਦੀ ਨਹੀਂ, ਕੁਛ ਦੋ ਕੁ ਸਟੇਸ਼ਨਸ ਤੱਕ ਦੀ ਸੀ। ਦੂਸਰੀ ਗੱਲ ਕਹਿੰਦੇ ਮੈਨੂੰ ਪਤਾ ਨਹੀਂ ਸੀ, ਮੈਂ ਫਸਟ ਕਲਾਸ ਵਿੱਚ ਬੈਠ ਗਿਆ। ਉੱਧਰੋਂ ਕਹਿੰਦੇ ਜਿਹੜਾ ਕੋਈ ਚੈੱਕ ਕਰਨ ਵਾਲਾ ਆਇਆ ਤਾਂ ਉਹਨੇ ਦੇਖਿਆ ਪਹਿਲਾਂ ਤਾਂ ਮੈਨੂੰ ਕਿਹਾ ਵੀ ਇਹ ਜਿਹੜੀ ਟਿਕਟ ਆ ਇਹ ਫਸਟ ਕਲਾਸ ਦੀ ਨਹੀਂ ਹੈਗੀ। ਦੂਜਾ ਵੀ ਜਿੱਥੇ ਤੁਸੀਂ ਪਹੁੰਚਣ ਦਾ ਦੱਸ ਰਹੇ ਹੋ ਉਹ ਤਾਂ ਬਹੁਤ ਦੂਰ ਆ, ਇਹ ਤਾਂ ਟਿਕਟ ਸਿਰਫ ਦੋ ਕੁ ਸਟੇਸ਼ਨਾਂ ਦੀ ਆ। ਕਹਿੰਦੇ ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਪਤਾ ਨਹੀਂ ਸੀ, ਮੈਂ ਦੁਨੀਆ 'ਚ ਕਦੇ ਵਿਚਰਿਆ ਨਹੀਂ ਸੀ। ਕਹਿੰਦੇ ਅਜੇ ਇਸ ਤਰ੍ਹਾਂ ਹੀ ਕੋਈ ਗੱਲ ਹੋ ਰਹੀ ਸੀ, ਉੱਪਰੋਂ ਇੱਕ ਬੰਦਾ ਆਇਆ, ਉਹ ਆ ਕੇ ਉਹਨੇ ਕਹਿੰਦੇ ਉਹਨੇ ਉਹਦੇ ਨਾਲ ਚੈੱਕਰ ਨਾਲ ਗੱਲ ਕੀਤੀ ਅਤੇ ਸਾਰੀ ਕਹਿੰਦੇ ਉਹਨੇ ਪੇਮੈਂਟ ਦੇ ਦਿੱਤੀ, ਫਸਟ ਕਲਾਸ ਦੀ ਦੇ ਦਿੱਤੀ, ਜਿੱਥੇ ਮੈਂ ਪਹੁੰਚਣਾ ਦੀ ਉੱਥੋਂ ਤੱਕ ਦੀ ਦੇ ਦਿੱਤੀ। ਕਹਿੰਦੇ ਮੈਂ ਉਹਦਾ ਧੰਨਵਾਦ ਨਹੀਂ ਕੀਤਾ। ਕਹਿੰਦੇ ਮੈਂ ਸੋਚਿਆ ਵੀ ਪਰਮੇਸ਼ਰ ਆਪ ਸੀ, ਫਿਰ ਪਰਮੇਸ਼ਰ ਦਾ ਮੈਂ ਕਹਿੰਦੇ ਕੀ ਧੰਨਵਾਦ ਕਰਨਾ, ਉਹ ਤਾਂ ਮੇਰਾ ਪਿਤਾ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਪਰ ਉਹਨਾਂ ਨਾਲ ਜਿਨ੍ਹਾਂ ਨੂੰ ਵਿਸ਼ਵਾਸ ਆ, ਜਿਨ੍ਹਾਂ ਦੀ ਸ਼ਰਧਾ ਹੈਗੀ ਆ। ਅਸੀਂ ਵੀ ਉਸ ਪਰਮੇਸ਼ਰ ਦੇ ਬੱਚੇ ਹਾਂ, ਅਸੀਂ ਵੀ ਆਪਣੀ ਸ਼ਰਧਾ ਉਸ ਪਰਮੇਸ਼ਰ 'ਤੇ ਪੂਰਨ ਤੌਰ 'ਤੇ ਰੱਖੀਏ, ਸਾਨੂੰ ਵੀ ਉਹਦੇ 'ਤੇ ਵਿਸ਼ਵਾਸ ਹੋਏ। ਇਹ ਸਾਰੀਆਂ ਗੱਲਾਂ ਸਾਨੂੰ ਕਿੱਥੋਂ ਪਤਾ ਲੱਗਦੀਆਂ ਨੇ? ਗੁਰਬਾਣੀ ਤੋਂ। ਫਿਰ ਅਸੀਂ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਦੇ ਲੜ ਲੱਗੀਏ। ਪਾਤਸ਼ਾਹ ਕਹਿੰਦੇ ਨੇ, ਅਨੇਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਔਖਦ ਲਾਏ। ਕਹਿੰਦੇ ਕਿੰਨੇ ਵੀ ਤੁਸੀਂ ਉਪਾਵ ਕਰ ਲਓ, ਰੋਗ ਨਹੀਂ ਮਿਟਦਾ। ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਅੰਗਰੇਜ਼ੀ ਦਵਾਈਆਂ ਲੈਂਦੇ ਹਾਂ, ਇੱਕ ਦੀ ਦਵਾਈ ਲੈਂਦੇ ਹਾਂ, ਦੂਜੀ ਸ਼ੁਰੂ ਹੋ ਜਾਂਦੀ ਆ। ਜਿਸ ਤਰ੍ਹਾਂ ਵੀਰ ਰਾਮ ਸਿੰਘ ਜੀ ਵਾਰ-ਵਾਰ ਦੱਸਦੇ ਨੇ ਨਾ ਕਿ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਲੈਂਦਾ, ਕੋਈ ਥਾਇਰਾਇਡ ਦੀ ਲੈਂਦਾ, ਉਹ ਸਾਰੀ ਉਮਰ ਚੱਲਦੀਆਂ ਨੇ ਨਾ। ਇੱਦਾਂ ਤਾਂ ਨਹੀਂ ਕਿ ਆਰਾਮ ਆ ਗਿਆ, ਫਿਰ ਵੀ ਉਹਨਾਂ ਦੇ ਸਾਈਡ ਇਫੈਕਟ ਨੇ ਜੋ ਸਾਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਕੀ ਹੋ ਰਹੇ ਨੇ। ਪਰ ਇਹ ਜੋ ਦਵਾਈ ਹੈ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਔਰ ਇਹ ਜਿਹੜਾ ਡਾਕਟਰ ਹੈ, ਇਹ ਦਵਾਈ ਵੀ ਫ੍ਰੀ 'ਚ ਦਿੰਦਾ।
ਇਹ ਸਾਡਾ ਇਲਾਜ ਵੀ ਫ੍ਰੀ 'ਚ ਕਰਦਾ, ਸਿਰਫ ਉਹਨੂੰ ਪ੍ਰੇਮ ਕਰਨਾ, ਸ਼ਰਧਾ ਸਾਡੀ ਹੋਏ, ਅਸੀਂ ਉਹਦੇ ਗੁਣ ਗਾਉਣੇ ਆ। ਕਿੰਨਾ ਸੌਖਾ ਹੈ। ਗੱਲ ਸਿਰਫ ਹੈ ਕਿ ਅਸੀਂ ਇੱਦਾਂ ਚਾਹੁੰਦੇ ਹਾਂ ਕਿ ਇੱਕ ਗੋਲੀ ਲਈ, ਪਾਣੀ ਦੇ ਗਲਾਸ ਨਾਲ ਲੰਘਾਈ, ਬਸ ਆਰਾਮ ਆ ਜਾਏ। ਜ਼ਿੰਦਗੀ ਇਹ ਨਹੀਂ ਹੈ। ਖੈਰ, ਇਹ ਤੇ ਹੋਰ ਬਹੁਤ ਮਤਲਬ ਲੰਬਾ ਗੱਲ ਹੈ, ਫਿਰ ਕਿਸੇ ਦਿਨ ਕਰਾਂਗੇ। ਹੁਣ ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਗੁਰਬਾਣੀ ਹੀ ਸਾਡੇ ਸਾਰੇ ਰੋਗਾਂ ਦੀ, ਨਾਮ ਹੀ ਸਾਡੇ ਸਾਰੇ ਰੋਗਾਂ ਦਾ ਇਲਾਜ ਹੈ। ਪਰ ਜਦੋਂ ਸਾਡਾ ਮਨ ਇਸ ਗੱਲ 'ਤੇ ਧੀਰਜ ਬੰਨ੍ਹ ਜਾਏ। ਧੀਰਜ ਕਦੋਂ ਬੰਨ੍ਹਣਾ? ਜਦੋਂ ਅਸੀਂ ਵਾਰ-ਵਾਰ ਗੁਰਬਾਣੀ ਨੂੰ ਪੜ੍ਹਦੇ ਹਾਂ, ਵਾਰ-ਵਾਰ ਨਾਮ ਦੇ ਨਾਲ ਜੁੜਦੇ ਹਾਂ, ਸਾਡੇ ਅੰਦਰ ਇਹ ਸ਼ਰਧਾ ਉਤਪੰਨ ਹੁੰਦੀ ਆ। ਪਾਤਸ਼ਾਹ ਨੇ ਤਾਂ ਇੱਥੋਂ ਵੀ ਕਹਿ ਦਿੱਤਾ ਕਿ ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਕਹਿੰਦੇ ਵੀ ਜੇ ਆਪਣਾ ਦੁੱਖ ਮਿਟਾਉਣਾ ਚਾਹੁੰਦੇ ਹੋ ਤਾਂ ਉਹਦਾ ਨਾਮ ਸਦਾ ਆਪਣੇ ਹਿਰਦੇ 'ਚ ਧਿਆਓ। ਪਾਤਸ਼ਾਹ ਇਸ ਤਰ੍ਹਾਂ ਵੀ ਨਹੀਂ ਕਹਿੰਦੇ ਕਿ ਅਸੀਂ ਸਾਰਾ ਸਮਾਂ ਹੀ ਕਿਤੇ ਸਮਾਧ ਲਾ ਕੇ ਬੈਠਣਾ। ਨਹੀਂ, ਅਸੀਂ ਥੋੜ੍ਹੀ ਦੇਰ, ਜਿੰਨੀ ਦੇਰ ਸਾਡੇ ਕੋਲ ਹੋ ਸਕਦਾ, ਅਸੀਂ ਬੈਠੀਏ, ਬੈਠ ਕੇ ਗੁਰਬਾਣੀ ਗਾਈਏ, ਨਾਮ ਜਪੀਏ। ਫਿਰ ਅਸੀਂ ਤੁਰਦਿਆਂ ਫਿਰਦਿਆਂ ਆਪਣੇ ਮਨ ਦੇ ਵਿੱਚ ਯਾਦ ਰੱਖੀਏ, ਜੋ ਸਾਡੀ ਮਦਦ ਕਰਨ ਵਾਲਾ ਹੈ, ਅਸੀਂ ਉਹਨੂੰ ਕਿਉਂ ਭੁਲਾਵਾਂਗੇ? ਜੋ ਸਾਨੂੰ ਹਰ ਵਕਤ ਸਾਨੂੰ ਆਸਰਾ ਦੇਣ ਵਾਲਾ, ਅਸੀਂ ਉਹਨੂੰ ਕਿਉਂ ਭੁੱਲਣਾ ਚਾਹਾਂਗੇ? ਕਦੇ ਵੀ ਨਹੀਂ ਭੁੱਲਣਾ ਚਾਹਾਂਗੇ। ਸਾਡੀ ਕੋਈ ਛੋਟੀ ਜਿਹੀ ਮਦਦ ਕਰਦੇ, ਆਪਾਂ ਉਹਨੂੰ ਕਿੰਨਾ ਯਾਦ ਰੱਖਦੇ ਹਾਂ ਜ਼ਿੰਦਗੀ ਦੇ ਵਿੱਚ। ਜਿਹਨੇ ਸਾਨੂੰ ਇਹ ਸਰੀਰ ਦਿੱਤਾ, ਪ੍ਰਾਣ ਦਿੱਤੇ ਨੇ, ਜ਼ਿੰਦਗੀ ਦਿੱਤੀ ਆ, ਇਹ ਮਨੁੱਖਾ ਸਾਨੂੰ ਸਭ ਕੁਛ, ਹਵਾ, ਪਾਣੀ, ਖਾਣ ਪੀਣ, ਰਹਿਣ ਸਹਿਣ ਸਭ ਕੁਛ ਦਿੱਤਾ, ਅਸੀਂ ਕਿਉਂ ਉਹਨੂੰ ਭੁੱਲਣਾ ਚਾਹਾਂਗੇ? ਉਹਨੂੰ ਤੇ ਅਸੀਂ ਹਮੇਸ਼ਾ ਹੀ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖਾਂਗੇ। ਬਸ ਇਹੀ ਉਹਨੂੰ ਹਿਰਦੇ ਵਿੱਚ ਵਸਾਉਣਾ ਜੋ ਸਾਨੂੰ ਉਹਦੇ ਲਈ ਪ੍ਰੇਮ ਹੋ ਜਾਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੋਬਿੰਦ ਭਾਉ ਭਗਤ ਦਾ ਭੁੱਖਾ। ਉਹਨੂੰ ਕੁਛ ਨਹੀਂ ਚਾਹੀਦਾ, ਉਹਨੂੰ ਸਾਡੀ ਪ੍ਰੇਮ, ਪ੍ਰੇਮਾ ਭਗਤੀ, ਹੋਰ ਉਹ ਕੁਛ ਨਹੀਂ ਮੰਗਦਾ। ਸਾਡੀ ਜ਼ਿੰਦਗੀ ਉਹ ਖੁਸ਼ੀਆਂ ਨਾਲ ਭਰ ਦਿੰਦਾ। ਆਪ ਸਾਰਿਆਂ ਨੇ, ਆਪ ਜੀ ਨੇ ਸੁਣਿਆ ਹੋਵੇਗਾ, ਸ਼ਾਇਦ 2001 ਦੀ ਗੱਲ ਹੈ, ਜਦੋਂ ਉਹ ਭਾਈ ਸਾਹਿਬ, ਸ਼ਾਇਦ ਉਹਨਾਂ ਦਾ ਨਾਂ ਭਾਈ ਵਾਸੂਦੇਵ ਸ਼ਾਇਦ ਸੀ ਉਹਨਾਂ ਦਾ ਨਾਂ, ਗੁਜਰਾਤ ਦੇ ਸੀਗੇ, ਸਾਇੰਟਿਸਟ ਸੀਗੇ। ਉਹਨਾਂ ਨੂੰ ਕੈਂਸਰ ਸੀ।
ਔਰ ਮਤਲਬ ਫਿਰ ਉਹਨਾਂ ਨੂੰ ਸਾਰੇ ਪਾਸਿਓਂ ਜਵਾਬ ਮਿਲ ਗਿਆ ਸੀ। ਉਹਨਾਂ ਦੇ ਵਾਈਫ ਦੀ ਭੈਣ ਨੇ ਕਿਹਾ, ਉਹ ਸਿੰਧੀ ਪਰਿਵਾਰ ਨਾਲ ਉਹਨਾਂ ਦੀ ਵਾਈਫ ਤਾਲੁਕਾਤ ਰੱਖਦੇ ਸੀਗੇ। ਉਹਨਾਂ ਦੀ ਜਿਹੜੇ ਸਿੰਧੀ ਲੋਕ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ। ਤਾਂ ਉਹਨਾਂ ਦੀ ਵਾਈਫ ਦੇ ਭੈਣ ਦੇ ਕਹਿਣ 'ਤੇ ਉਹਨਾਂ ਨੇ ਹਰਿਮੰਦਰ ਸਾਹਿਬ ਜਾਣਾ ਮੰਨਿਆ ਭਾਈ ਸਾਹਿਬ ਨੇ। ਫਿਰ ਕਿਉਂਕਿ ਉਹਨਾਂ ਦੇ ਜਿਹੜਾ ਹੈਗਾ, ਉਹਨਾਂ ਦੀ ਜਿਹੜੀ ਹਾਲਤ ਬਹੁਤ ਗੰਭੀਰ ਸੀ, ਇਹ ਦੇਖ ਕੇ ਹਰਿਮੰਦਰ ਸਾਹਿਬ ਵਾਲਿਆਂ ਨੇ ਉਹਨਾਂ ਲਈ ਅਖੰਡ ਪਾਠ ਉਸੇ ਹੀ ਦਿਨ ਖੋਲ੍ਹਣ ਦਾ ਫੈਸਲਾ ਕਰਤਾ ਜਦੋਂ ਉਹ ਸਟ੍ਰੈਚਰ 'ਤੇ ਹਰਿਮੰਦਰ ਸਾਹਿਬ ਪਹੁੰਚੇ। ਅਤੇ ਉਹ ਕਹਿੰਦੇ ਇੱਕ ਸਾਈਡ 'ਤੇ ਕੋਈ ਲੱਕੜ ਦਾ ਕਮਰਾ ਸੀ, ਉੱਥੇ ਹੀ ਕਹਿੰਦੇ ਉਹਨਾਂ ਨੇ ਪਾਠ ਖੋਲ੍ਹਿਆ ਸਾਡੇ ਲਈ, ਕਿਉਂਕਿ ਕਹਿੰਦੇ ਮੇਰੀ ਹਾਲਤ ਬਹੁਤ ਮਾੜੀ ਸੀ। ਜਦੋਂ ਕਹਿੰਦੇ ਅਖੰਡ ਪਾਠ ਖੁੱਲ੍ਹੇ ਤਾਂ ਕਹਿੰਦੇ 7 ਘੰਟਿਆਂ ਬਾਅਦ, ਉਹਨਾਂ ਨੂੰ ਹੁਣ ਸਭ ਕੁਛ ਯਾਦ ਸੀ, ਕਹਿੰਦੇ 7 ਘੰਟਿਆਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋਇਆ। ਕਹਿੰਦੇ ਕਿਉਂਕਿ ਮੈਂ ਬਹੁਤ ਦੁਖੀ ਸੀ, ਮੈਂ ਬਹੁਤ ਧਿਆਨ ਨਾਲ ਸੁਣ ਰਿਹਾ ਸੀ। ਸੁਖਮਨੀ ਸਾਹਿਬ ਦਾ ਪਾਠ ਸੁਣਦਿਆਂ ਸੁਣਦਿਆਂ ਕਹਿੰਦੇ ਇੱਕ ਲਾਈਟ ਗੁਰੂ ਗ੍ਰੰਥ ਸਾਹਿਬ ਜੀ ਚੋਂ ਉੱਠੀ ਅਤੇ ਮੇਰੀ ਇੱਕ ਉਂਗਲੀ ਦੇ ਰਾਹੀਂ ਮੇਰੇ ਸਰੀਰ ਵਿੱਚ ਦਾਖਲ ਕਰ ਗਈ। ਕਹਿੰਦੇ ਇਸ ਚੀਜ਼ ਨੂੰ ਮੇਰੀ ਬੇਟੀ ਨੇ ਕੈਮਰੇ 'ਚ ਬੰਦ ਕਰ ਲਿਆ, ਕਿਉਂਕਿ ਜਦੋਂ ਉਹ ਲਾਈਟ ਆਈ, ਉਹ ਲਾਈਟ ਦੇ ਅੰਦਰ ਜਾਂਦਿਆਂ ਇਹਨਾਂ ਦੇ ਸਰੀਰ ਦੇ ਵਿੱਚ ਇੱਕ ਸ਼ਕਤੀ ਆ ਗਈ ਵਾਹਿਗੁਰੂ ਦੀ, ਪਰਮੇਸ਼ਰ ਦੀ, ਜਿਹਦੇ ਨਾਲ ਕਹਿੰਦੇ ਮੇਰੇ ਕੰਨ ਤੋਂ ਪਤਾ ਨਹੀਂ ਕਿੰਨੇ 10 ਸਾਲਾਂ ਤੋਂ ਨਹੀਂ ਸੀ ਸੁਣ ਰਿਹਾ, ਸੁਣਨਾ ਸ਼ੁਰੂ ਹੋ ਗਿਆ। ਕੈਂਸਰ ਕਰਕੇ ਸਾਰੇ ਸਰੀਰ ਦੇ ਵਿੱਚ ਹੌਲੀ ਹੌਲੀ ਅੰਗ ਜਵਾਬ ਦੇ ਰਹੇ ਸੀ। ਕਹਿੰਦੇ ਮੈਂ ਸਟ੍ਰੈਚਰ ਤੋਂ ਉੱਠ ਕੇ ਬੈਠ ਗਿਆ। ਕਰਦਿਆਂ ਕਰਦਿਆਂ, ਮਤਲਬ ਗੱਲ ਸੰਖੇਪ ਦੇ ਵਿੱਚ ਆਪਾਂ ਕਰੀਏ ਤੇ ਤੀਸਰੇ ਦਿਨ ਜਦੋਂ ਕਹਿੰਦੇ ਅਖੰਡ ਪਾਠ ਸਾਹਿਬ ਦੇ ਭੋਗ ਪਏ, ਸੰਪੂਰਨ ਹੋਏ, ਕਹਿੰਦੇ ਮੈਂ ਸਟ੍ਰੈਚਰ ਦੀ ਬਜਾਏ ਆਪ ਉੱਠ ਕੇ ਆਪ ਟ੍ਰੇਨ 'ਚ ਵਾਪਸ ਸਫ਼ਰ ਕਰਕੇ ਗਿਆ। ਗੁਰਬਾਣੀ ਦੇ ਵਿੱਚ ਇੰਨੀ ਸ਼ਕਤੀ ਆ ਸਾਡੇ, ਜਦੋਂ ਸਾਨੂੰ ਭਰੋਸਾ ਹੋ ਜਾਂਦਾ। ਉਸ ਤੋਂ ਬਾਅਦ ਆਪ ਜੀ ਦੇਖੋਗੇ ਕਿ ਹੁਣ ਹਰਿਮੰਦਰ ਸਾਹਿਬ ਦੇ ਵਿੱਚ ਉਸ ਤੋਂ ਬਾਅਦ ਜ਼ਿਆਦਾ ਮਤਲਬ ਸੰਗਤ ਜਾਣ ਲੱਗ ਗਈ। ਪਰ ਗੱਲ ਹਰਿਮੰਦਰ ਸਾਹਿਬ ਜਾਣ ਦੀ ਨਹੀਂ, ਗੱਲ ਇਹ ਕਿ ਸਾਨੂੰ ਗੁਰਬਾਣੀ 'ਤੇ ਵਿਸ਼ਵਾਸ, ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ, ਸਾਨੂੰ ਆਪਣੇ ਪਰਮੇਸ਼ਰ 'ਤੇ ਵਿਸ਼ਵਾਸ ਕਿ ਉਹ ਸਾਡਾ ਸਾਰਾ ਦੁੱਖ ਦੂਰ ਕਰਨ ਵਾਲਾ ਹੈ, ਕਿਉਂਕਿ ਉਹੀ ਹੈ ਜੋ ਸਾਡਾ ਸਾਰਾ ਦੁੱਖ ਸੁੱਖ ਜਾਣਦਾ ਹੈ, ਸੁਣਦਾ ਹੈ ਅਤੇ ਉਹਨੂੰ ਸਾਡੀ ਜਿਹੜੀ ਅੰਦਰਲੀ ਇੱਛਾ ਹੈ ਉਹਨੂੰ ਪੂਰੀ ਕਰਦਾ ਹੈ।
ਜਿਸ ਤਰ੍ਹਾਂ ਸੰਗਤ ਜੀ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਜਿਸ ਤਰ੍ਹਾਂ ਦੀ ਸਾਡੀ ਅੰਦਰ ਦੀ ਭਾਵਨਾ ਹੈ, ਇੱਛਾ ਹੈ, ਉਹ ਗੁਰੂ ਜਾਣਦਾ ਹੈ, ਉਹ ਉਹਨੂੰ ਪੂਰੀ ਕਰਦਾ ਹੈ, ਜਿਸ ਤਰ੍ਹਾਂ ਦੀ ਭਾਵਨਾ ਨਾਲ ਅਸੀਂ ਗੁਰੂ ਕੋਲ ਜਾਂਦੇ ਹਾਂ। ਇਹ ਗੱਲ ਮੈਂ ਤਾਂ ਕਹਿਣ ਲੱਗੀ ਹਾਂ ਕਿ ਵੀਰ ਰਾਮ ਸਿੰਘ ਜੀ ਹਮੇਸ਼ਾ ਇਹੀ ਗੱਲ 'ਤੇ ਜ਼ੋਰ ਦਿੰਦੇ ਨੇ ਕਿ ਜੇ ਅਸੀਂ ਗੁਰਬਾਣੀ ਗਾਉਂਦੇ ਹਾਂ, ਗੁਰਬਾਣੀ ਸੁਣਦੇ ਹਾਂ, ਤਾਂ ਸਾਡੇ ਰੋਗ ਦੂਰ ਹੋ ਜਾਂਦੇ ਨੇ। ਉਹਨਾਂ ਨੇ ਗੁਰਬਾਣੀ ਦੇ ਵਿੱਚੋਂ ਇਹ ਮਤਲਬ ਉਹਨਾਂ ਨੇ ਸਿੱਖਿਆ ਉਪਦੇਸ਼ ਲਿਆ ਹੈ, ਇਸ ਨੂੰ ਕਮਾਇਆ ਹੈ ਅਤੇ ਇਹੀ ਉਹ ਸਾਡੇ ਸਾਰਿਆਂ ਦੇ ਵਿੱਚ ਵੰਡ ਰਹੇ ਨੇ। ਅਜੇ 2-3 ਦਿਨ ਹੋਏ ਵੀਰ ਜੀ ਨਾਲ ਇਹਦੇ ਬਾਰੇ ਵਿਚਾਰਾਂ ਹੋਈਆਂ ਸੀ, ਤਾਂ ਪਾਤਸ਼ਾਹ ਨੇ ਮਨ ਦੇ ਵਿੱਚ ਇਹਦੇ ਬਾਰੇ ਆਪ ਜੀ ਨਾਲ ਇਸ ਆਡੀਓ ਰਾਹੀਂ ਸਾਂਝ ਪਾਉਣ ਲਈ ਪ੍ਰੇਰਿਆ। ਇਸੇ ਲਈ ਅੱਜ ਇਹ ਪਾਈ ਜਾ ਰਹੀ ਹੈ। ਜਿਸ ਜਿਸ ਤਰ੍ਹਾਂ ਵੀ ਕਿਸੇ ਦੀ ਇੱਛਾ ਹੈ, ਵੀਰ ਜੀ ਦੇ ਮਨ ਵਿੱਚ ਇਹ ਇੱਛਾ ਕਿ ਸਾਡੇ ਦੁੱਖ ਦੂਰ ਕਰਨ ਦੇ ਲਈ ਉਹ ਗੁਰੂ ਨਾਲ ਗੱਲਾਂ ਕਰਦੇ ਨੇ, ਫਿਰ ਗੁਰੂ ਤੋਂ ਉਪਦੇਸ਼ ਉਹਨਾਂ ਨੂੰ ਮਿਲਦਾ ਜੋ ਸਾਡੇ ਨਾਲ ਸਾਂਝਾ ਕਰਦੇ ਨੇ। ਦਾਸੀ ਵੀ ਉਹਨਾਂ ਨਾਲ 100%, ਮਤਲਬ ਕਿਸ ਤਰ੍ਹਾਂ ਕਹੀਏ ਕਿ 100% ਉਹਨਾਂ ਦੇ ਨਾਲ ਇਸ ਗੱਲ ਨੂੰ ਮੰਨਦੀ ਹੈ ਭਲੀ ਭਾਂਤ। ਪਰ ਜਿਸ ਤਰ੍ਹਾਂ ਦਾਸੀ ਦੇ ਮਨ ਵਿੱਚ ਹੋਰ ਇੱਛਾ ਨਾਲ ਗੁਰੂ ਕੋਲ ਜਾਂਦੀ ਹੈ, ਹੋਰ ਉਪਦੇਸ਼ ਮਿਲਦਾ ਹੈ, ਉਹ ਵੀ ਅਸੀਂ ਆਪ ਜੀ ਨਾਲ ਸਾਂਝਾ ਕਰ ਸਕਦੇ ਹਾਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਆਪਾਂ ਉਹ ਵੀ ਸਾਂਝਾ ਕਰਾਂਗੇ। ਪਰ ਕਿਉਂਕਿ ਹੁਣ ਅਸੀਂ ਇਹ ਜੋ ਹੈ ਸਰਬ ਰੋਗ ਕਾ ਔਖਦ ਨਾਮ, ਜਿਸ ਤਰ੍ਹਾਂ ਵੀਰ ਜੀ ਕਹਿੰਦੇ ਨੇ ਕਿ ਜੇ ਕੋਈ ਦੁਖੀ ਹੈ, ਉਹਨੂੰ ਆਪਣੀ ਜ਼ਿੰਦਗੀ ਨੂੰ ਸੁਖੀ ਬਣਾਉਣ ਲਈ ਪਹਿਲਾਂ ਉਹ ਤਤਪਰ ਹੈ। ਪਰ ਜੇ ਕੋਈ ਵੀ ਜੀਵ ਗੁਰਬਾਣੀ ਦੇ ਲੜ ਲੱਗ ਕੇ ਆਪਣਾ ਦੁੱਖ ਦੂਰ ਕਰਕੇ ਆਪਣੀਆਂ ਖੁਸ਼ੀਆਂ ਵਾਪਸ ਲੈ ਸਕਦਾ ਹੈ, ਫਿਰ ਕਿਉਂ ਨਾ ਅਸੀਂ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਵਾਈਏ। ਇਹ ਸਾਡਾ ਫਰਜ਼ ਬਣਦਾ ਹੈ, ਜਿਹਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ, ਜਿਹਦੇ ਨਾਲ ਇਹ ਵਾਪਰਿਆ ਹੈ, ਜਿਹਨੂੰ ਪਰਮੇਸ਼ਰ ਨੇ ਇਸ ਪਾਸੇ ਵੱਲ ਜਾਣ ਦੀ ਸੋਝੀ ਦਿੱਤੀ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਗੁਰਬਾਣੀ ਬਾਬਤ ਸਾਂਝ ਪਾਈਏ ਕਿ ਗੁਰਬਾਣੀ ਦੇ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਆ, ਗੁਰਬਾਣੀ ਤੋਂ ਸਾਨੂੰ ਇਹ ਆਸਰਾ ਮਿਲਦਾ, ਗੁਰਬਾਣੀ ਸਾਡੀ ਇਸ ਤਰ੍ਹਾਂ ਮਦਦ ਕਰ ਸਕਦੀ ਆ, ਗੁਰੂ ਪਾਤਸ਼ਾਹ ਸਾਡੀ ਇਸ ਤਰ੍ਹਾਂ ਇਸ ਜ਼ਿੰਦਗੀ, ਇਸ ਲੋਕ ਦੇ ਵਿੱਚ ਸਾਡੀ ਜ਼ਿੰਦਗੀ ਸੌਖੀ ਬਣ ਸਕੇ। ਪਰਲੋਕ ਤੇ ਸੁਹੇਲਾ ਹੋਣਾ ਹੀ ਹੋਣਾ ਜਦੋਂ ਅਸੀਂ ਨਾਮ ਤੇ ਗੁਰਬਾਣੀ ਦੇ ਲੜ ਲੱਗ ਗਏ। ਹਾਂਜੀ ਸੰਗਤ ਜੀ, ਬੋਲਦਿਆਂ ਕਿਸੇ ਵੀ ਗੱਲ ਦੇ ਨਾਲ ਕਿਸੇ ਵੀ ਵੀਰ ਭੈਣ ਨੂੰ ਕੋਈ ਮਾੜੀ ਗੱਲ ਲੱਗੀ ਹੋਏ, ਕੋਈ ਗਲਤੀ ਹੋ ਗਈ ਹੋਵੇ, ਤਾਂ ਦੋਨੋਂ ਹੱਥ ਜੋੜ ਕੇ ਆਪ ਜੀ ਤੋਂ ਮੁਆਫੀ ਚਾਹੁੰਦੀ ਹਾਂ। ਪਰ ਆਪ ਜੀ ਇਸ ਤੇ ਜ਼ਰੂਰ ਗੌਰ ਕਰਨੀ। ਇਸ ਜੋ ਉਪਦੇਸ਼ ਹੈ ਗੁਰੂ ਪਾਤਸ਼ਾਹ ਦਾ, ਇਹਨੂੰ ਜ਼ਰੂਰ ਹਿਰਦੇ ਵਿੱਚ ਵੀ ਵਸਾਉਣਾ ਤੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।